ਬੇਅਦਬੀ ਕਾਂਡ ਅਤੇ ਗੋਲੀਕਾਂਡ ਨੂੰ ਲੈ ਕੇ ਪੰਜਾਬ ਦੀ ਸਿਆਸਤ ਲਗਾਤਾਰ ਭਖੀ ਹੋਈ ਹੈ ਅਤੇ ਸਾਬਕਾ ਡੀਜੀਪੀ ਸੁਮੇਧ ਸੈਣੀ ਨੂੰ ਵੀ ਐਸਆਈਟੀ ਵੱਲੋਂ ਤਲਬ ਕਰ ਲਿਆ ਗਿਆ ਹੈ। ਉਸ ਤੋਂ ਬਾਅਦ ਹਰਸਿਮਰਤ ਕੌਰ ਬਾਦਲ ਦਾ ਇੱਕ ਚੈਲੰਜ ਕੈਪਟਨ ਸਰਕਾਰ ਨੂੰ ਕੀਤਾ ਗਿਆ ਸੀ ਕਿ ਜੇਕਰ ਸਾਡੇ ਖਿਲਾਫ ਕੋਈ ਸਬੂਤ ਹੈ ਤਾਂ ਸਾਨੂੰ ਗ੍ਰਿਫਤਾਰ ਕਰ ਲੈਣਾ ਚਾਹੀਦਾ ਹੈ, ਡਰਾਮੇ ਨਹੀਂ ਕਰਨੇ ਚਾਹੀਦੇ। ਹਰਸਿਮਰਤ ਕੌਰ ਬਾਦਲ ਦੇ ਇਸ ਚੈਲੰਜ ਦਾ ਜਵਾਬ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਭਗਵੰਤ ਮਾਨ ਨੇ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਤੁਹਾਡੀ ਇਹ ਇੱਛਾ ਵੀ ਜਲਦੀ ਪੂਰੀ ਹੋ ਜਾਏਗੀ।
ਇਹਦੇ ਵਿੱਚ ਹੋਰ ਵੀ ਹਜੇ ਪੁੱਛਗਿੱਛ, ਡੂੰਘੀ ਪੜਤਾਲ ਹੋਣੀ ਚਾਹੀਦੀ ਹੈ। ਲੱਖਾਂ ਕਰੋੜਾਂ ਹਿਰਦੇ ਵਲੂੰਧਰੇ ਗਏ ਨੇ ਉਸ ਘਟਨਾ ਨਾਲ, ਬਰਗਾੜੀ ਵਾਲੀ ਨਾਲ, ਔਰ ਜਿਹੜੇ ਵੀ ਉਹਦੇ ਵਿੱਚ ਦੋਸ਼ੀ ਨੇ, ਭਾਵੇਂ ਜਿਹੜੇ ਮਰਜ਼ੀ ਅਹੁਦੇ ਤੇ ਰਹੇ ਨੇ ਜਾਂ ਹੈਗੇ ਨੇ, ਤਾਂ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਆਰਡਰ ਦੇਣ ਵਾਲੇ ਕੌਣ ਸੀ? ਜਦੋਂ ਇਹ ਨਹੀਂ ਪਤਾ ਲੱਗੂਗਾ, ਓਨਾ ਚਿਰ ਤੁਸੀਂ ਗੋਲੀਆਂ ਚਲਾਉਣ ਵਾਲਿਆਂ ਨੂੰ ਫੜੋਗੇ ਤਾਂ ਇਹਦਾ ਮਤਲਬ ਇਹ ਹੈ ਕਿ ਤੁਸੀਂ ਕੈਂਸਰ ਤੇ ਆਇਓਡੈਕਸ ਲਾ ਰਹੇ ਹੋ। ਇਹਦੇ ਵਾਸਤੇ ਅੰਦਰੋਂ ਪਤਾ ਕਰਨਾ ਪਊਗਾ ਕਿ ਆਰਡਰ ਕਿਹਨੇ ਦਿੱਤਾ ਸੀ ਗੋਲੀ ਚਲਾਉਣ ਦਾ। ਇਸ ਤਰ੍ਹਾਂ ਤਾਂ ਕੋਈ ਪੁਲਿਸ ਜਿਹੜੀ ਹੈ ਉਹ ਬਿਨਾਂ ਆਰਡਰ ਤੋਂ ਗੋਲੀ ਚਲਾ ਨਹੀਂ ਸਕਦੀ। ਨਹੀਂ, ਇਹਨਾਂ ਨੇ ਫਿਰ ਇਹਨਾਂ ਨੇ ਇਹ ਜੇ ਇਹ ਸਿੱਟ ਨੂੰ ਵੀ ਕਹਿੰਦੇ ਨੇ ਡਰਾਮਾ ਹੈ, ਠੀਕ ਹੈ ਜੀ, ਇਹ ਕਮਿਸ਼ਨ ਨੂੰ ਵੀ ਨਹੀਂ ਮੰਨਦੇ, ਬਸ ਇਹੀ ਸਹੀ ਰਹਿ ਗਏ ਦੁਨੀਆ 'ਚ ਹੁਣ। ਔਰ ਪ੍ਰਮਾਤਮਾ ਉਹਨਾਂ ਦੀ ਜੇਲ੍ਹ ਜਾਣ ਦੀ ਤਮੰਨਾ ਜਲਦੀ ਪੂਰੀ ਕਰੂਗਾ। ਪਰ ਗੁਰੂ ਸਾਹਿਬ ਦੀ ਚੱਕੀ ਜਿਹੜੀ ਹੈ ਉਹ ਚੱਲਦੀ ਥੋੜ੍ਹੀ ਜਿਹੀ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ। ਸੋ ਉਹਨਾਂ ਨੂੰ ਸਜ਼ਾ ਮਿਲੂਗੀ, ਮਿਲੂਗੀ।